ਬਾਈ।
ਬੱਕਰੀਆਂ ਵਾਲੇ ਪਾਸੇ ਕਿਵੇਂ ਆਉਣਾ ਹੋਇਆ?
ਬੱਕਰੀਆਂ ਦਾ ਸ਼ੌਂਕ ਬਾਈ ਦੇਖ, ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਇੱਕ ਦੋ ਤਾਂ ਆਪਣੇ ਰੱਖਦੇ ਸੀ ਘਰੇ ਨਾਰਮਲ ਬਰਬਰੀ।
ਅੱਛਾ।
ਉਦੋਂ ਬਾਅਦ ਬਾਈ ਹੌਲੀ ਹੌਲੀ ਸ਼ੌਂਕ ਪਿਆ, ਭਾਈ ਨੇ ਇੱਕ ਬੱਕਰੀ ਲੈਤੀ ਆਪਣਾ ਬਾਈ ਗੁਰਦਾਸ ਤੋਂ, ਡੱਬੀ ਬੱਕਰੀ, ਹਾਂ, ਗੁਲਾਬੀ ਕੰਨਾਂ ਦੇ ਵਿੱਚ, ਆਪਾਂ ਹੈਦਰਾਬਾਦੀ ਕਹਿ ਦਿੰਦੇ ਜਿਹਨੂੰ।
ਹੂੰ। ਠੀਕ ਹੈ, ਮਿਠੜੀ ਆ। ਹਾਂਜੀ ਬਾਈ।
ਉਹ ਬੱਕਰੀ ਲੈਤੀ ਤੇ ਉਦੋਂ ਬਾਅਦ ਮੰਨ ਕੇ ਚੱਲ ਬਾਈ ਵਧੀਆ ਸ਼ੌਂਕ ਵੱਧਦਾ ਗਿਆ, ਵਧੀਆ ਆਪਾਂ ਨੂੰ ਉਹਨੇ ਮੁਨਾਫਾ ਦਿੱਤਾ ਮੰਨ ਕੇ ਚੱਲ। ਉਦੋਂ ਬਾਅਦ ਫਿਰ ਬਾਈ ਆਪਣੇ ਪੰਮੇ ਨਾਲ ਜਾਣਕਾਰ ਹੋ ਗਈ ਆਪਣੀ, ਡਾਕਟਰ ਮਸਤਾਕ ਨਾਲ, ਵਧੀਆ ਚੰਗੇ ਬੰਦਿਆਂ ਨਾਲ ਮੰਨ ਕੇ ਚੱਲ ਬੈਠਣੀ ਉੱਠਣੀ ਬਾਈ।
ਹੂੰ। ਅੱਛਾ।
ਉਦੋਂ ਬਾਅਦ ਹੌਲੀ ਹੌਲੀ ਬਾਈ ਸ਼ੌਂਕ ਵੱਧਦਾ ਗਿਆ, ਅੱਜ ਆਪਾਂ ਨੂੰ ਹੁਣ ਪੰਜਵਾਂ ਸਾਲ ਸਟਾਰਟ ਹੋਇਆ ਬਾਈ।
ਹੂੰ। ਠੀਕ ਹੈ ਬਾਈ।
ਬਾਕੀ ਤੁਹਾਨੂੰ ਹੁਣ ਜਾਨਵਰ ਆਪਾਂ ਸਾਰੇ, ਹਾਂ, ਪੰਜ ਸਾਲਾਂ ਦੇ ਵਿੱਚ ਬਾਈ।
ਪੰਜ ਸਾਲਾਂ 'ਚ ਤੁਸੀਂ ਵਧੀਆ ਜਾਨਵਰ ਤਿਆਰ ਕੀਤੇ ਹਨਾ ਉਹਦੀ ਮਿਹਨਤ ਨਾਲ।
ਹਾਂ
ਪੰਜਾਂ ਸਾਲਾਂ ਦੇ ਵਿੱਚ ਵਿੱਚ ਬਾਈ ਘਾਟੇ ਵੀ ਬਹੁਤ ਆਏ ਆ।
ਹਾਂ।
ਹੂੰ।
ਇਹ ਨਹੀਂ ਵੀ ਆਪਾਂ ਜਮਾਂ ਹੀ ਆਹ ਚੀਜ਼ਾਂ ਸਟਾਰਟਿੰਗ 'ਚ ਹੀ ਆ ਗਈਆਂ।
ਅੱਜ ਹੀ ਬਣ ਗਈਆਂ, ਹਾਂ।
ਮੈਂ ਇਹੀ ਬਾਈ ਤੁਹਾਡੇ ਚੈਨਲ ਤੇ ਕਹਿਣਾ ਚਾਹਣਾ ਵੀ ਜੋ ਵੀ ਨਵਾਂ ਬੰਦਾ ਐਡੀ ਬੱਕਰੀ ਦੇਖ ਕੇ ਪੈਸੇ ਨਾ ਲਾਵੇ।
ਹਾਂਜੀ ਬਾਈ। ਹੂੰ।
ਵੀ ਜੇ ਕੋਈ ਕਹੂਗਾ ਨਾ ਵੀ ਯਾਰ ਆਹ ਤਰਤਾਲੀ ਇੰਚ ਦੀ ਬੱਕਰੀ ਖੜੀ ਆ, ਵੀ ਮੈਂ ਵੀ ਐਡੀ ਬੱਕਰੀ ਲਵਾਂ।
ਹਾਂਜੀ। ਹਾਂਜੀ।
ਕੋਈ ਵੀ ਨਵਾਂ ਬੰਦਾ ਜਾਨਵਰ ਲੈਂਦਾ, ਉਹ ਚਾਹੇ ਪੰਦਰਾਂ ਹਜ਼ਾਰ ਦੀ ਬੱਕਰੀ ਲੈ ਲੇ।